ਇਸ ਵਕਤ ਆਪਾਂ ਹਾਂ ਨੁਬਰਾ ਵੈਲੀ, ਲੇਹ ਲਦਾਖ ਦਾ ਰੇਗਿਸਤਾਨ। ਚਾਰ ਚੁਫੇਰੇ ਰੇਤ ਦੇ ਟਿੱਲੇ ਨੇ ਤੇ ਊਠਾਂ ਦੀ ਸਵਾਰੀ ਲੋਕ ਕਰ ਰਹੇ ਨੇ। ਜਿੱਧਰ ਤੁਸੀਂ ਦੂਰ ਤੱਕ ਵੇਖੋਗੇ ਰੇਤ ਹੀ ਰੇਤ ਹੈ। ਉਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਲਗਭਗ ਕੋਈ ਦਸ ਪੰਦਰਾਂ ਦੇ ਕਰੀਬ ਊਠਾਂ ਦੇ ਉੱਪਰ ਉਹ ਲੋਕ ਆ ਰਹੇ ਨੇ। ਇੱਧਰ ਤੁਹਾਨੂੰ ਦਿਖਾਉਂਦੇ ਆ, ਇਹ ਲੋਕ ਨੇ ਜਿਹੜੇ ਇਹ ਵੀ ਰੇਤ ਦੇ ਟਿੱਲਿਆਂ ਦੇ ਉੱਪਰ ਊਠਾਂ ਦੇ ਉੱਪਰ ਆ ਰਹੇ ਨੇ ਔਰ ਇੱਧਰ ਦੂਰ ਤੱਕ ਇਹ ਲੋਕ ਜਾਂਦੇ ਨੇ। ਇਹ ਰੇਤ ਤੁਸੀਂ ਨੀਚੇ ਜੇ ਦੇਖੋ ਤਾਂ ਬਿਲਕੁਲ ਜੈਸਲਮੇਰ ਵਰਗਾ ਇਹ ਨਜ਼ਾਰਾ ਹੈਗਾ, ਤੁਸੀਂ ਦੇਖ ਸਕਦੇ ਹੋ।